ਹਾਂਜੀ, ਕਿੱਦਾਂ ਸਾਰੇ? ਤੇ ਵੀਡੀਓ ਆ ਜੀ, ਜਿਸ ਤਰ੍ਹਾਂ ਮੈਂ ਕੀਤੀ ਸੀ, ਕਿਸ ਤਰ੍ਹਾਂ ਧੋਖਾ ਹੁੰਦਾ, ਤੁਹਾਨੂੰ ਕਹਿੰਦੇ ਆ ਜੀ ਇੰਨੇ ਪੈਸੇ ਭੇਜੋ, ਤੁਹਾਨੂੰ ਵੀਜ਼ਾ ਮਿਲ ਜੂ, ਜੋ ਵੀ ਆ ਨਾ। ਤੇ ਹੋਰ ਵੀਡੀਓ ਆ ਜੀ, ਤੇ ਮੈਨੂੰ ਕਿਸੇ ਵੀਰ ਨੇ ਭੇਜਿਆ ਸੀ, ਕਹਿੰਦਾ ਭਾਜੀ ਮੇਰੇ ਨਾਲ ਧੋਖਾ ਹੋ ਗਿਆ। ਮੈਂ ਕਿਹਾ ਕੀ ਹੋਇਆ? ਹੁਣ ਜਿੱਦਾਂ ਵੀ ਮੈਂ ਵੀਡੀਓ ਕਰਦਾ, ਮੈਨੂੰ ਮੈਸੇਜ ਬਹੁਤ ਜ਼ਿਆਦਾ ਆਉਂਦੇ ਯਾਰ, ਮੈਨੂੰ ਯਕੀਨ ਨਹੀਂ ਹੁੰਦਾ ਵੀ ਤੁਸੀਂ ਇੰਨੇ ਪੈਸੇ ਭਈ ਮਰਾ ਕਿੱਦਾਂ ਲੈਂਦੇ ਪੈਸੇ ਇੰਨੇ, ਹਨਾ, ਭਈ ਖਰਾਬ ਕਿੱਦਾਂ ਕਰਾ ਲੈਂਦੇ ਆ, ਹਨਾ। ਭਈ ਦੇਖੋ ਜੀ, ਇੱਕ ਵੀਰ ਕਹਿੰਦਾ ਮੇਰਾ 12 ਲੱਖ ਰੁਪਈਆ ਮਰ ਗਿਆ ਆਨਲਾਈਨ, ਉਸ ਨਾਲ ਧੋਖਾ ਹੋਇਆ। ਮੈਂ ਉਹਦੀ ਆਈਡੀ ਚੈੱਕ ਕੀਤੀ, ਚੰਗਾ ਭਲਾ ਪੜ੍ਹਿਆ ਲਿਖਿਆ। ਇੱਕ ਗੱਲ ਤੁਹਾਨੂੰ ਇਹ ਵੀ ਦੱਸਾਂ, ਮੈਂ ਵੀ ਹਾਂ ਕੀਤਾ ਸੀ। ਉਹ ਕਹਿੰਦਾ ਭਾਜੀ ਮੈਂ ਸਾਰਾ ਕੁਝ ਆਨਲਾਈਨ ਚੈੱਕ ਕੀਤਾ, ਕੰਪਨੀ ਦਾ ਨਾਮ ਸਾਰਾ ਕੁਝ ਸਹੀ ਸੀ, ਇਹ ਕੁਝ ਵੀ ਇਦਾਂ ਨਹੀਂ ਹੁੰਦਾ। ਤੇ ਤੁਹਾਨੂੰ ਦਿਖਾਉਣਾ ਜੀ, ਇੱਕ ਮੈਸੇਜ ਆਇਆ ਫੂਡ ਪੈਕਿੰਗ ਦਾ। ਇਹ ਵੀਡੀਓ ਸਾਰੇ ਫੇਸਬੁੱਕ, WhatsApp ਗਰੁੱਪਾਂ ਸ਼ੇਅਰ ਕਰੋ ਤਾਂ ਜੋ ਸਾਡੇ ਭਰਾਵਾਂ ਦੇ ਪੈਸੇ ਮਰਨੋਂ ਬਚ ਜਾਣ ਯਾਰ। ਇਹ ਵੀ ਕਹਿੰਦਾ ਭਾਜੀ 7000 ਰੁਪਈਆ ਮਰ ਗਿਆ। ਹੋਇਆ ਕੀ? ਮੈਂ ਕਿਹਾ ਸਟੋਰੀ ਸੁਣਾ। ਕਹਿੰਦਾ ਭਾਜੀ ਮੈਨੂੰ ਫੇਸਬੁੱਕ ਦੇ ਮੋਹਰੇ ਤੁਹਾਡੇ ਵੀ ਐਡ ਚੱਲਦੀ ਹੁੰਦੀ ਹੈ ਨਾ ਭਈ ਫੂਡ ਪੈਕਿੰਗ ਲਈ ਕੈਨੇਡਾ 'ਚ ਚਾਹੀਦੇ। ਕਹਿੰਦਾ ਲੁਧਿਆਣੇ ਆ, ਕਹਿੰਦੀ ਆਫਿਸ ਕੋਈ ਮੈਡਮ ਆ, ਤੇ ਉਹਨਾਂ ਨਾਲ ਗੱਲ ਕੀਤੀ ਤੇ ਕਹਿੰਦੀ 7000 ਰੁਪਈਆ ਪਹਿਲਾਂ ਦਓ, 6000 ਕੰਪਨੀ ਨੇ ਦੇਣਾ, 13,000 'ਚ ਤੁਸੀਂ ਕੈਨੇਡਾ। ਮੈਂ ਕਿਹਾ ਸਾਲਾ ਲੋਕ ਮੈਨੂੰ 35-35 ਲੱਖ ਮੂੰਹੋਂ ਕਹਿੰਦੇ ਆ, ਉਹਨਾਂ ਦਾ ਤਾਂ ਲੱਗਦਾ ਨਹੀਂ, 13,000 'ਚ ਤੈਨੂੰ ਕਿਹੜਾ ਅਲਾਦੀਨ ਦਾ ਚਿਰਾਗ ਲੈ ਜੂ, ਹਨਾ। ਅਖੇ ਮੈਡਮ ਕਹਿੰਦੀ 13,000 'ਚ ਕੈਨੇਡਾ, ਬਸ 7000 ਰੁਪਈਆ ਦੇ ਦੇ। ਤੇ ਕਹਿੰਦਾ WhatsApp ਤੇ ਮੈਂ ਉਹਨੂੰ ਆਪਣੇ ਪੇਪਰ ਭੇਜੇ ਸੀ ਸਾਰਾ ਕੁਝ। ਤੇ ਆ ਯਾਰ ਪਤਾ ਕੀ ਗੱਲ ਆ, ਅਸੀਂ ਆ ਝੰਡਾ ਦੇਖ ਕੇ ਹੀ ਸਮਝ ਲੈਂਦੇ ਆ ਭਈ ਅਸਲੀ ਆ, ਜੋ ਵੀ ਆ ਉਹਨੇ ਬਣਾ ਕੇ ਭੇਜਿਆ, ਸਾਡਾ ਨਾਂ ਲਿਖ ਕੇ, ਸਾਡਾ ਤਾਂ ਵੀਜ਼ਾ ਲੱਗ ਗਿਆ। ਐਦਾਂ ਦੇ ਮੈਂ ਤੁਹਾਨੂੰ ਜੇ ਚਾਹੁੰਦੇ ਆ ਤਾਂ ਇੰਟਰਨੈਟ ਤੋਂ ਤੁਸੀਂ 3600 ਬਣਾ ਲਓ, ਕੈਨੇਡਾ ਦਾ ਝੰਡਾ ਪਿੱਛੇ ਲਾ ਕੇ, ਇਹਨੂੰ ਕਿਹੜਾ ਮੰਤਰ ਪੜ੍ਹਨਾ। ਕਿੱਦਾਂ ਧੋਖਾ ਕਰਦੇ ਆ। ਆ ਦੇਖੋ ਜੀ, ਆਹ ਡੇਟ ਵੀ ਅੱਜ ਦੀ ਸੀ, ਉਹ ਮੁੰਡੇ ਦਾ ਪਾਸਪੋਰਟ ਨੰਬਰ, ਨੇਮ ਲਿਖਿਆ ਸੀ। ਅਖੇ ਜੀ ਤੇਰਾ ਲੈਟਰ ਆ ਗਿਆ ਆ ਫੂਡ ਪੈਕਿੰਗ ਦਾ, ਤੇ ਫੂਡ ਪੈਕਿੰਗ ਦੀ ਤੇਰੀ ਕੰਮ ਆ, 3000 ਕੈਨੇਡੀਅਨ ਡਾਲਰ। ਵੀਰੇ, ਜਿਹੜੇ ਮੈਨੂੰ ਸੁਣਦੇ, ਜਿਹੜੇ ਨਹੀਂ ਕੈਨੇਡਾ, 3000 ਡਾਲਰ ਉਹਨਾਂ ਲੋਕਾਂ ਦਾ ਨਹੀਂ ਬਣਦਾ ਜਿਹੜੇ ਇੱਥੋਂ ਇੱਥੇ ਮਤਲਬ 15-15, 20-20 ਸਾਲ ਹੋ ਗਏ, ਜਿਹੜੇ ਮਤਲਬ ਉਹ ਕੰਮ ਤੇ ਡਿਪੈਂਡ ਆ। 3000 ਤਾਂ ਕਈਆਂ ਦਾ ਦਿਹਾੜੀ ਦਾ ਵੀ ਬਣ ਜਾਂਦਾ। ਕਹਿਣ ਦਾ ਮਤਲਬ ਨਾਰਮਲ ਜਿਹੜੇ ਕੰਮ ਕਰਦੇ ਆ 8 ਤੋਂ 5 ਤੇ 6 ਦਿਨ ਕੰਮ ਕਰਦੇ ਆ, ਮਤਲਬ ਕੈਸ਼ੀਅਰ ਦਾ ਕੰਮ ਹੋ ਗਿਆ। ਇੱਕ ਸੈਕਿੰਡ ਰੁਕ ਜਾਓ ਯਾਰ, ਸੌਰੀ। ਤੇ ਹਾਂਜੀ, ਕੈਸ਼ੀਅਰ ਦਾ ਕੰਮ ਹੋ ਗਿਆ, ਜੋ ਹੋਰ ਇੱਥੇ ਕੰਮ ਆ ਕਰਦੇ ਜ਼ਿਆਦਾਤਰ ਲੋਕ, 3000 ਡਾਲਰ ਤਾਂ ਉਹਨਾਂ ਦਾ ਨਹੀਂ ਉਹ ਹੁੰਦਾ ਜਿਹੜਾ ਕਹੀ ਜਾਂਦੇ ਆ ਵੀ ਤੁਹਾਡਾ ਇੰਡੀਆ ਤੋਂ। ਇੱਕ ਗੱਲ ਹੋਈ ਵੀ ਬਹੁਤ ਸਵਾਲ ਆਉਂਦਾ ਟੂਰਿਸਟ ਬਾਰੇ ਵੀ, ਇਸੀ ਵੀਡੀਓ 'ਚ ਮੈਂ ਤੁਹਾਨੂੰ ਦੱਸੂਗਾ ਟੂਰਿਸਟ ਜਿਹੜੇ ਆਉਂਦੇ ਉਹਨਾਂ ਦਾ ਹਾਲ ਕੀ ਹੁੰਦਾ ਆ। ਸਾਰੀ ਵੀਡੀਓ ਸੁਣਿਓ ਧਿਆਨ ਨਾਲ, ਚਲਦੀ ਚਲਦੀ ਸ਼ੇਅਰ ਵੀ ਕਰੀ ਚਲੋ। ਪਤਾ ਕੀ ਗੱਲ ਆ ਯਾਰ, ਮਤਲਬ ਨਾ ਹੁਣ ਆਹ ਬੰਦੇ ਦਾ 7000 ਰੁਪਈਆ ਮਰ ਗਿਆ, ਸਾਨੂੰ ਹੁੰਦਾ ਵੀ ਚਲੋ 5-7 ਹਜ਼ਾਰ ਰੁਪਈਆ ਹੀ ਆ, ਉਹ 5-7 ਹਜ਼ਾਰ ਕਰਕੇ ਕਿੰਨੇ ਹਜ਼ਾਰਾਂ ਲੋਕਾਂ ਤੋਂ ਠੱਗੀ ਮਾਰਦੇ ਹੋਊਗੇ ਯਾਰ, ਹਨਾ।
ਕਹਿੰਦਾ, "ਭਾਜੀ, ਮੇਰਾ ਤਾਂ ਵੀਜ਼ਾ ਆ ਗਿਆ।" ਆਹ ਦੀ ਕੰਪਨੀ ਵੀ ਲਿਖੀ ਹੋਈ ਸੀ, ਆਹ ਦੇਖੋ, ਓਨਟਾਰੀਓ ਦੀ ਕੰਪਨੀ ਵੀ ਸੀ। ਪਤਾ ਕੀ ਗੱਲ ਆ, ਹੁਣ ਬੰਦਾ ਮੇਰੇ ਵਰਗਾ ਬੰਦਾ ਕਹਿੰਦਾ, ਚਲੋ ਨੈੱਟ ਤੋਂ ਚੈੱਕ ਕਰਦੇ ਕੰਪਨੀ ਹੈਗੀ ਵੀ ਹੈ। ਕੰਪਨੀ ਹੋ ਸਕਦੀ ਆ, ਕੋਈ ਸ਼ੱਕ ਨਹੀਂ, ਪਰ ਕੰਪਨੀ ਵਾਲਿਆਂ ਨੂੰ ਥੋੜ੍ਹੋ ਪਤਾ ਵੀ ਸਾਡਾ ਨਾਂ ਲਿਖ ਕੇ ਧੋਖਾ ਹੋਈ ਜਾਂਦਾ ਪੰਜਾਬ 'ਚ। ਇੱਥੇ ਦੀ ਕੰਪਨੀ ਨੂੰ ਥੋੜ੍ਹੋ ਪਤਾ, ਗੋਰਿਆਂ ਦੀ ਨੂੰ। ਆਹ ਸਾਰਾ ਕੁਛ ਉਹਦਾ ਲਿਖਿਆ, 3000 ਤੈਨੂੰ ਡਾਲਰ ਮਿਲਣਾ ਆ, 8 ਘੰਟੇ ਕੰਮ ਆ, ਤੈਨੂੰ ਚਾਰ ਛੁੱਟੀਆਂ ਮਹੀਨੇ 'ਚ। ਬੰਦਾ ਕਹਿੰਦਾ, ਬੱਲੇ ਬੱਲੇ, 10,000 ਰੁਪਈਏ 'ਚ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਹਨਾ। ਸਾਰਾ ਕੁਛ ਵੀ ਦੇਖਣ ਨੂੰ ਅਸਲੀ ਲੱਗਦਾ ਵੀ ਕੈਨੇਡਾ ਦੀ ਸਰਕਾਰ ਦਾ ਝੰਡਾ ਆ, ਕੈਨੇਡਾ ਦੀ ਸਰਕਾਰ ਦੀ ਮੋਹਰ ਆ, ਸਾਰਾ ਕੁਛ ਕੈਨੇਡਾ ਦਾ ਨਾਂ ਲਿਖਿਆ। ਮਤਲਬ ਨਾ ਇੱਕ ਵਾਰ ਤਾਂ ਬੰਦਾ ਭੁਚੱਕਾ ਜਿਹਾ ਰਹਿ ਜਾਂਦਾ ਵੀ ਹਾਂ ਬਈ ਸੱਚੀ ਸਾਰਾ ਕੁਛ ਸੱਚ ਆ। ਪਰ ਇਸ ਤਰ੍ਹਾਂ ਦਾ ਇੰਟਰਨੈਟ ਤੋਂ ਤੁਸੀਂ ਖੁਦ ਬਣਾ ਸਕਦੇ, ਕੁਛ ਵੀ ਕਰ ਸਕਦੇ ਆ। ਇਹ 'ਚ ਲਿਖਣ ਨੂੰ ਕੀ ਆ? ਹੁਣ ਜੇ ਮੈਂ ਕਹੀ ਜਾਵਾਂ ਵੀ ਬਾਈ ਮੈਂ ਲਵਾ ਦੂੰ, ਮੈਨੂੰ ਭੇਜੋ 10-10 ਹਜ਼ਾਰ ਰੁਪਈਆ, ਹਨਾ ਯਾਰ, ਕੋਈ ਸਾਲਾ ਦੀਨ ਇਮਾਨ ਵੀ ਹੁੰਦਾ। ਪਤਾ ਨਹੀਂ ਬਾਈ ਲੋਕ ਠੱਗੀਆਂ ਮਾਰਨ ਦੇ ਨਵੇਂ ਨਵੇਂ ਤਰੀਕੇ ਤੇ ਉਹਨਾਂ ਦੇ ਅੜਿੱਕੇ ਵੀ ਬੜੇ ਲੋਕ ਆਉਂਦੇ ਆ, ਬਹੁਤ ਜ਼ਿਆਦਾ ਆਉਂਦੇ ਆ, ਹਨਾ। ਤੇ ਬਾਕੀ ਇੱਕ ਪਾਕਿਸਤਾਨ ਤੋਂ ਵੀ ਮੇਰੇ ਭਰਾ ਬੜਾ ਧੋਖਾ ਖਾਂਦੇ ਆ। ਮੈਨੂੰ ਪਾਕਿਸਤਾਨ ਤੋਂ ਬੜੇ ਮੈਸੇਜ ਆਉਂਦੇ, ਸਰਦਾਰ ਜੀ ਵੀ ਸਾਡੇ ਨਾਲ ਇਦਾਂ ਹੋ ਗਿਆ, ਸਾਨੂੰ ਵੀ ਕੋਕਾ ਕੋਲਾ ਵਾਲੇ ਨੇ ਕਿਹਾ। ਦੋ ਮੇਨ ਜਿਹੜੇ ਹਨਾ ਮੇਨ, ਉਹੀ ਮੈਂ ਵੀਡੀਓ ਕਰਤੀ, ਇੱਕ ਕੋਕਾ ਕੋਲਾ ਵਾਲਾ, ਉਹ ਬੜੇ ਮੈਨੂੰ ਮੈਸੇਜ ਆਏ ਵੀ ਸਾਡੇ ਨਾਲ ਵੀ ਕੋਕਾ ਕੋਲਾ ਵਾਲਾ ਬਣ ਕੇ ਠੱਗੀ ਕੀਤੀ, ਤੇ ਫੂਡ ਪੈਕਿੰਗ ਵਾਲੇ। ਫੂਡ ਪੈਕਿੰਗ ਵਾਲੀ ਵੀ ਨਿਰੀ ਠੱਗੀ ਆ, ਕਿਸੇ ਦਾ ਨਹੀਂ ਫੂਡ ਪੈਕਿੰਗ ਦਾ ਵੀਜ਼ਾ ਲੱਗਦਾ, ਨਾ ਕਿਸੇ ਦਾ ਭਈ ਨਿਆਣਾ, ਸਾਡਾ ਨਿਆਣਾ ਪੜ੍ਹਨ ਚੱਲ ਜੂ ਤੇ ਆਪਾਂ ਵੀ ਨਾਲ ਚੱਲ ਜਾਂਗੇ। ਤੇ ਸਕੂਲ ਵੀਜ਼ਾ ਕਿਹੜਾ ਆ, ਉਹ ਵੀ ਮੈਂ ਸ਼ਰੇਆਮ ਕਹਿੰਦਾ, ਕੋਈ ਪੰਜਾਬ ਦਾ ਏਜੰਟ ਮੈਨੂੰ ਦਿਖਾ ਦੇਵੇ ਵੀ ਬਾਈ ਆਪਾਂ ਸਾਰੇ ਪੰਜਾਬ ਚੋਂ ਆਹ ਨਿਆਣੇ ਦਾ ਵੀਜ਼ਾ ਲਾਇਆ ਤੇ ਆਹ ਇਹਨਾਂ ਦੇ ਨਾਲ ਮੰਮੀ ਡੈਡੀ ਗਏ ਆ, ਮੈਂ ਉਹਨਾਂ ਦੀ ਪ੍ਰਮੋਸ਼ਨ ਇੱਥੇ ਸਾਰਿਆਂ ਦੇ ਸਾਹਮਣੇ ਕਰੂੰਗਾ। ਮੈਂ ਸ਼ਰੇਆਮ ਕਹਿੰਦਾ, ਸਾਰੇ ਪੰਜਾਬ 'ਚ ਕੋਈ ਵੀ ਏਜੰਟ ਕਹਿ ਦੇਵੇ ਵੀ ਆਪਾਂ ਕਿਸੇ ਨਿਆਣੇ ਦਾ ਸਕੂਲੀ ਵੀਜ਼ਾ ਲਾਇਆ, ਜਿਹਦੇ ਨਾਂ ਤੇ ਉਹ ਲੱਖਾਂ ਰੁਪਏ ਲੋਕਾਂ ਤੋਂ ਠੱਗਦੇ ਪਏ ਆ, ਮੈਂ ਉਹਨਾਂ ਦੀ ਪ੍ਰਮੋਸ਼ਨ ਇੱਥੇ ਕਰੂੰ। ਹਾਂ, ਸਾਰਾ ਕੁਝ ਦਿਖਾ ਕੇ ਵੀ ਆਹ ਵਾਲਾ ਨਿਆਣਾ ਕੈਨੇਡਾ ਪੰਜਾਬ ਤੋਂ ਛੋਟੀ ਉਮਰ ਦਾ ਪੜ੍ਹਨ ਆਇਆ ਤੇ ਨਾਲ ਉਹਦੇ ਮਾਪੇ ਆਏ ਆ। ਇੱਕ ਬੰਦਾ ਮੈਨੂੰ ਦਿਖਾ ਦਿਓ ਕੋਈ ਵੀ ਏਜੰਟ ਪੰਜਾਬ ਦਾ, ਹਨਾ। ਤੇ ਬਾਕੀ ਸਾਰਾ ਕੁਝ ਲਿਖਿਆ ਸੀ, ਹਨਾ, ਵੀ ਦੇਖਣ ਨੂੰ ਅਸਲੀ ਲੱਗਦਾ। ਮੈਂ ਵੀ ਕਹਿ ਦੇਵਾਂ ਵੀ ਮੈਨੂੰ ਨਹੀਂ ਅਸਲੀ ਲੱਗਾ, ਹਨਾ, ਵੀ ਬਾਈ ਲੱਗਦਾ ਅਸਲੀ ਆ ਸਾਰਾ ਕੁਝ, ਵੀ ਕੰਪਨੀ ਦਾ ਨਾਂ ਕੈਨੇਡਾ ਦੀ ਦਾ, ਡੇਟ, ਪਾਸਪੋਰਟ ਨੰਬਰ, ਇੰਨੇ ਪੈਸੇ, ਚਲੋ ਜੀ ਚੱਕ ਲਓ ਝੋਲੇ, ਚਲੀਏ ਕੈਨੇਡਾ। ਤੇ ਹੁਣ ਟੂਰਿਸਟ ਦੀ ਗੱਲ ਕਰਦੇ ਆਂ ਜੀ। ਟੂਰਿਸਟ ਤੇ ਇੱਕ ਯੂਰਪ ਤੋਂ ਬੜੇ ਭਰਾ ਆਉਂਦੇ, ਯੂਰਪ ਤੋਂ ਮਤਲਬ ਇਟਲੀ ਤੋਂ ਤਾਂ ਪਰਿਵਾਰ ਆਉਂਦੇ ਹੀ ਆ, ਹਨਾ, ਬਹੁਤ ਜ਼ਿਆਦਾ ਇਟਲੀ ਤੋਂ ਆਉਂਦੇ ਜਿਨ੍ਹਾਂ ਕੋਲ ਪਾਸਪੋਰਟ ਆ। ਮਤਲਬ ਤੁਹਾਡੇ ਕੋਲ ਯੂਰਪੀਅਨ ਜਾਂ ਕਿਤੇ ਦਾ ਵੀ ਪਾਸਪੋਰਟ ਆ, ਜਿਹਦੇ ਨਾਲ ਤੁਹਾਨੂੰ ਜਸਟ ਵੈਨਕੂਵਰ 'ਚ ਐਂਟਰੀ ਹੋਣੀ ਆ ਤੇ ਤੁਸੀਂ ਸਰੀ ਪਹੁੰਚ ਗਏ, ਤੁਸੀਂ ਇੱਥੇ ਆ ਕੇ ਕੰਮ ਨਹੀਂ ਕਰ ਸਕਦੇ। ਉਹਦੇ ਲਈ ਵਰਕ ਪਰਮਿਟ ਲੈਣਾ ਪੈਣਾ, LMIA ਜੋ ਵੀ ਆ। ਤੇ ਟੂਰਿਸਟ ਨੂੰ ਵੀ ਇਸ ਤਰ੍ਹਾਂ ਹੀ ਹੁੰਦਾ, ਮਤਲਬ ਕੋਈ ਇੰਡੀਆ ਤੋਂ ਟੂਰਿਸਟ ਆਇਆ, ਉਹ ਕੀ ਕਰ ਸਕਦਾ ਇੱਥੇ ਆ ਕੇ?
ਕਰ ਕੀ ਸਕਦਾ ਭਾਜੀ, ਸਿੱਧੀ ਜਿਹੀ ਗੱਲ ਆ, ਝੁੱਗਾ ਹੀ ਚੌੜ ਕਰਾ ਸਕਦਾ। ਤੇ ਡਰਾਈਵਰ ਜਿਹੜੇ ਆਉਂਦੇ ਆ ਅਰਬ ਦੇਸ਼ਾਂ ਤੋਂ, ਉਹਨਾਂ ਨਾਲ ਕਿੱਦਾਂ ਹੁੰਦੀ, ਉਹ ਆਪਣੇ ਮੇਰੇ ਪਿੰਡ ਦਾ ਮੁੰਡਾ ਡਰਾਈਵਰ ਆਇਆ ਆ, ਉਹਦੇ ਮੂੰਹੋਂ ਸੁਣਾਵਾਂਗੇ ਕਿਸ ਤਰ੍ਹਾਂ ਇੱਥੇ ਪਹੁੰਚਿਆ। ਪਿਛਲੇ ਜਿਹੜੇ ਖਰਚੇ ਆਪਾਂ ਉਹ ਨਹੀਂ ਗਿਣਾਉਣੇ, ਇੱਥੇ ਪਹੁੰਚਣ ਤੋਂ ਬਾਅਦ ਡਰਾਈਵਰਾਂ ਦਾ ਕਿੰਨਾ ਖਰਚਾ ਹੁੰਦਾ, ਕਿੰਨੇ ਮਹੀਨੇ ਉਹਨਾਂ ਨੂੰ ਲਾਇਸੈਂਸ ਲੈਣ ਨੂੰ ਲੱਗ ਜਾਂਦੇ, ਉਹ ਉਸੇ ਮੁੰਡੇ ਤੋਂ ਵੀਡੀਓ ਕਰਾਉਂਗੇ। ਹੁਣ ਮੈਂ ਟੂਰਿਸਟ ਦਾ ਦੱਸ ਦਵਾਂ ਤੁਹਾਨੂੰ। ਮੰਨ ਲਓ ਤੁਸੀਂ ਯੂਰਪ ਦਾ, ਤੁਹਾਡੇ ਕੋਲ ਪਾਸਪੋਰਟ ਹੈ ਕਿਤੇ ਦਾ ਵੀ ਨਾ, ਤੁਸੀਂ ਪਹੁੰਚ ਗਏ ਵੈਨਕੂਵਰ ਜਾਂ ਇੰਡੀਆ ਤੋਂ ਤੁਸੀਂ ਟੂਰਿਸਟ ਆ ਗਏ, ਹਨਾ। ਮੋਸਟਲੀ ਚੱਕਰ ਕੀ ਆ, ਉਹੀ ਕੈਨੇਡਾ ਦੀ 90% ਆਬਾਦੀ ਉਹੀ ਪੰਜ ਸੱਤ ਸ਼ਹਿਰਾਂ 'ਚ ਰਹਿੰਦੀ ਆ, ਹਨਾ, ਬਾਕੀ ਸਾਰਾ ਕੈਨੇਡਾ ਖਾਲੀ ਪਿਆ। ਜੇ ਬੰਦੇ ਨੇ ਜਾਣਾ, ਨਹੀਂ ਤਾਂ ਪੰਜਾਬ ਤੋਂ ਟੂਰਿਸਟ ਆਇਆ, ਉੱਧਰ ਟੋਰਾਂਟੋ ਵੱਲ ਚਲ ਗਿਆ, ਨਹੀਂ ਇੱਧਰ ਸਰੀ ਆ ਗਿਆ, ਨਹੀਂ ਐਡਮਿੰਟਨ ਵੱਲ ਚਲ ਗਿਆ, ਹਨਾ। ਮੋਸਟਲੀ ਸਰੀ ਆਉਂਦੇ ਆ। ਸਰੀ ਹਰ ਡੇਲੀ ਸਰੀ 'ਚ 30 ਬੰਦੇ, 35 ਨਵੇਂ ਉਤਰਦੇ ਸਰਕਾਰੀ ਅੰਕੜਿਆਂ ਦੇ ਅਨੁਸਾਰ। 30 ਬੰਦੇ, 35 ਬੰਦੇ ਡੇਲੀ ਦੇ ਥੋੜ੍ਹੇ ਨਹੀਂ ਹੁੰਦੇ। 1200, 1300, 1500 ਬੰਦਾ ਮਹੀਨੇ ਦਾ ਸਰੀ 'ਚ ਨਵਾਂ ਆਉਂਦਾ, ਸਰਕਾਰੀ ਅੰਕੜੇ ਕਹਿੰਦੇ ਇਹ ਖੁਦ, ਤੇ ਬਾਕੀ ਉੱਪਰਲੇ ਥੱਲੜੇ ਉਹ ਪਤਾ ਨਹੀਂ। ਮੰਨ ਲਓ ਤੁਹਾਡਾ ਇੰਡੀਆ ਤੋਂ ਵੀਜ਼ਾ ਲੱਗ ਗਿਆ ਟੂਰਿਸਟ, ਤੁਸੀਂ ਉਤਰ ਗਏ ਜੀ ਵੈਨਕੂਵਰ ਉਤਰਨਾ, ਤੁਸੀਂ ਪਹੁੰਚ ਗਏ ਸਰੀ, ਹਨਾ। ਇੰਡੀਆ ਤੁਹਾਡਾ ਕਿੰਨਾ ਖਰਚਾ ਆਇਆ ਉਹ ਸਾਡੀ ਟੈਨਸ਼ਨ ਨਹੀਂ, ਮਤਲਬ ਨਾ ਤੁਹਾਨੂੰ ਇੱਥੇ ਦਾ ਮੈਂ ਸਾਰਾ ਸਿਸਟਮ ਸਮਝਾ ਦਿੰਦਾ ਅੱਜ, ਹਨਾ। ਹੁਣ ਜੇ ਲੱਗਾ ਆ ਤਾਂ ਵੀਡੀਓ ਵੀ ਸ਼ੇਅਰ ਕਰੀ ਚਲੋ, ਕਿਸੇ ਦਾ ਭਲਾ ਹੀ ਹੋ ਜੂ, ਹਨਾ। ਮਤਲਬ ਭਈ ਤੇ ਪਹੁੰਚ ਗਏ ਤੁਸੀਂ ਸਰੀ, ਸੌਰੀ, ਤੇ ਕਈ ਤਾਂ ਇੱਕ ਗੇੜਾ ਮਾਰ ਕੇ ਮੁੜ ਜਾਂਦੇ ਆ, ਦੂਜੇ ਗੇੜੇ 'ਚ, ਯਾਰ ਇੱਕ ਸੈਕਿੰਡ, ਸੌਰੀ, ਦੇਸੀ ਬੰਦਿਆਂ ਦੇ ਦੇਸੀ ਕੰਮ, ਇਹਦਾ ਵੀ ਹੱਲ ਕਰਦੇ ਆ, ਬਣਦੇ ਆ ਪ੍ਰੋਫੈਸ਼ਨਲ ਆਪਾਂ ਵੀ। ਹਾਂਜੀ, ਤੁਸੀਂ ਸਰੀ 'ਚ ਟੂਰਿਸਟ ਪਹੁੰਚ ਗਏ। ਇੱਥੇ ਮਤਲਬ LMI ਜਿਹੜੀ ਕਿ ਇੱਥੇ ਦੇ ਮਤਲਬ ਨਾ ਸਰਕਾਰੀ ਟੈਲੀਵਿਜ਼ਨ, ਰੇਡੀਓ, ਅਖਬਾਰਾਂ 'ਚ ਕਰਾਉਣਾ ਪੈਂਦਾ ਵੀ ਬਾਈ ਸਾਨੂੰ ਕੰਮ ਲਈ ਬੰਦਾ ਚਾਹੀਦਾ। ਉਹ ਇੱਥੇ ਦਾ ਕਾਨੂੰਨ ਆ ਵੀ ਪਹਿਲ ਇੱਥੇ ਦੇ ਜੰਮਿਆਂ ਪਲਿਆਂ ਨੂੰ ਦਵੋ, ਜਿਹੜੇ ਇੱਥੇ ਦੇ ਬਸ਼ਿੰਦੇ ਆ ਉਹਨਾਂ ਨੂੰ ਕੰਮ ਤੇ ਰੱਖੋ ਪਹਿਲਾਂ। ਇੱਥੇ ਰੇਡੀਓ 'ਚ ਐਡਾਂ ਚੱਲਦੀਆਂ ਜੀ, ਬੰਦੇ ਚਾਹੀਦੇ ਏਦਾਂ ਉਦਾਂ। ਜਦੋਂ ਉਹਨਾਂ ਨੂੰ ਫੋਨ ਕਰੇ, ਉਹ ਕਹਿ ਦਿੰਦੇ, "ਭਾਜੀ ਬੰਦਾ ਤਾਂ ਰੱਖ ਲਿਆ", ਪਰ ਐਡ ਉਹ LMO ਲਈ ਹੁੰਦੀ ਮੋਸਟਲੀ। ਹਾਂਜੀ, ਤੇ ਇੱਥੇ ਅਗਲੇ ਕੱਢਦੇ ਆ ਅਖਬਾਰ 'ਚ, ਸਾਰੇ ਪਾਸੇ ਕਰਦੇ ਆ ਜੀ ਵੀ ਸਾਨੂੰ ਬੰਦਾ ਚਾਹੀਦਾ। ਭਈ ਕ੍ਰਾਈਟੀਰੀਆ ਹੁੰਦਾ, ਟਾਈਮ ਹੁੰਦਾ, ਇੰਨੇ ਟਾਈਮ ਪੀਰੀਅਡ 'ਚ ਜੇ ਬੰਦਾ ਨਾ ਮਿਲਿਆ, ਤੁਸੀਂ ਕਿਸੇ ਹੋਰ ਦੇਸ਼ ਤੋਂ ਮੰਗਾ ਸਕਦੇ ਆ। ਉਹ ਕੀ ਕਰਦੇ ਆ, ਐਡ ਊਡ ਕਰਾ ਕੇ, ਤੇ ਬੰਦਾ ਤਾਂ ਇੱਥੋਂ ਮਿਲਣਾ ਹੀ ਨਹੀਂ। ਇੱਥੇ ਦੇ ਬੋਰਨ ਜਿਹੜੇ ਉਹ ਉਦਾਂ ਵੀ ਤੁਹਾਨੂੰ ਪਤਾ ਨਾ ਉਹ ਟਰਾਲੇ ਚਲਾਉਂਦੇ ਆ, ਨਾ ਉਹ ਦਿਹਾੜੀਆਂ ਕਰਦੇ ਨਾਰਮਲ, ਹੈ ਨਾ, ਉਹ ਆਪਣਾ ਹੋਰ ਕੰਮ ਕਰਦੇ ਜੋ ਵੀ ਉਹਨਾਂ ਨੂੰ ਵਧੀਆ ਲੱਗਦਾ ਨਾ। ਸੋ ਸਾਰੇ ਹੀ ਇਦਾਂ ਦੇ ਕੰਮ ਸਾਡੇ ਵਰਗੇ ਬਾਹਰਲੇ ਦਿਹਾੜੀਦਾਰ ਹੀ ਕਰਦੇ ਆ ਨਾ। ਤੇ ਉਹ ਜੀ ਕੀ ਕਰਦੇ ਆ, ਮਤਲਬ ਮੇਰਾ ਕੰਮ ਆ, ਤੁਹਾਨੂੰ ਮਤਲਬ ਸੌਖੀ ਭਾਸ਼ਾ 'ਚ ਸਮਝਾਉਣਾ, ਹਨਾ। ਮੇਰੀ ਦੁਕਾਨ ਆ, ਹਨਾ, ਤੇ ਮੇਰੀ ਦੁਕਾਨ ਤੇ ਮੈਨੂੰ ਚਾਰ ਬੰਦੇ ਚਾਹੀਦੇ ਆ। ਉਹ ਮੈਂ ਅਖਬਾਰਾਂ 'ਚ ਸਾਰੇ ਪਾਸੇ ਕਰਾਇਆ, ਮੈਨੂੰ ਇੱਥੋਂ ਮਿਲੇ ਨਹੀਂ, ਤੇ ਮੈਂ ਫਿਰ ਬਾਹਰੋਂ ਮੰਗਾਉਣੇ ਬੰਦੇ, ਹਨਾ। ਮੈਂ ਉਹ ਸਾਰਾ ਕੁਝ ਕਰਾ ਕੇ, ਮਤਲਬ ਨਾ ਜੋ ਵੀ ਪੇਪਰ ਵਰਕ ਕਰਾ ਕੇ, ਮੈਂ ਲੱਭਣਾ ਇੱਕ ਵਕੀਲ ਤੇ ਉਹਨੂੰ ਕਹਿਣਾ, "ਬਾਈ ਆਹ ਲੈ ਵੀ ਸਰਕਾਰ ਨੇ ਮੈਨੂੰ", ਸਰਕਾਰ ਜਿਹੜੀ LMO ਆ, ਉਹ ਮਤਲਬ ਪੈਸੇ ਥੋੜ੍ਹਾ ਬਹੁਤਾ ਹੀ ਆ ਚਾਰਜ, ਹਨਾ, ਮਤਲਬ ਬਈ ਸਰਕਾਰੀ ਫੀਸ ਮਤਲਬ 1000 ਡਾਲਰ ਲਾ ਲਓ, ਮੈਕਸੀਮਮ 1000 ਕਹਿ ਦਿੱਤਾ, ਵੈਸੇ ਤਾਂ ਘੱਟ ਹੀ ਹੋਣੇ ਆ।
1000 ਡਾਲਰ ਮੈਂ ਦਿੱਤਾ ਸਰਕਾਰ ਨੂੰ, ਮੈਨੂੰ ਮਿਲ ਗਈਆਂ ਚਾਰ LMO। ਤੇ ਮੈਂ ਹੁਣ ਲੱਭਿਆ ਇੱਕ ਵਕੀਲ, ਜਿਹੜੇ ਕਿ ਨੈੱਟ ਤੇ ਵੀ ਕਈ ਛਾਏ ਹੋਏ ਆ, ਤੇ ਉਹ ਤੁਹਾਨੂੰ ਪਤਾ ਹੀ ਆ ਕਿਹੜੇ ਆ, ਹਨਾ। ਤੇ ਮੈਂ ਲੱਭਿਆ ਇਦਾਂ ਦਾ ਇੱਕ ਵਕੀਲ, ਉਹਨੂੰ ਕਿਹਾ, ਲੈ ਬਈ ਇੰਦਰਜੀਤ ਸਿਆਂ, ਆਹ ਆਪਾਂ ਨੂੰ ਮਿਲ ਗਈ LMO, ਚਾਰ ਮਿਲ ਗਈਆਂ ਆ, ਇਹਦਾ ਆਪਾਂ ਰੇਟ ਰੱਖਣਾ। ਜੇ ਤਾਂ ਫਾਰਮ ਦੀ ਆ, ਸਿੱਧੀ ਜਿਹੀ ਗੱਲ ਆ, ਸਰਕਾਰ ਨੂੰ ਵੀ ਪਤਾ ਹੈ, ਇਹ ਨਹੀਂ ਵੀ ਮੈਂ ਇੱਥੇ ਕਹਿਣਾ ਵੀ ਇਦਾਂ ਕਹਿਣਾ ਨਹੀਂ ਚਾਹੀਦਾ। ਇੱਥੇ ਰੇਡੀਓ 'ਚ ਐਡਾਂ ਚੱਲਦੀਆਂ, ਇੱਥੇ ਦੇ ਅਖਬਾਰਾਂ 'ਚ ਆਉਂਦਾ, ਸਰਕਾਰਾਂ ਨੂੰ ਪਤਾ ਵੀ ਰੇਟ ਕੀ ਚੱਲਦਾ ਆ ਇੱਥੇ LMO ਦਾ ਸਰੀ 'ਚ। ਮੈਂ ਕਹਿਣਾ ਜੀ ਵਕੀਲ ਨੂੰ, ਬਾਈ ਜਿਹੜਾ ਇੱਥੇ ਦਾ ਰੇਟ ਆ ਤੁਹਾਨੂੰ ਦੱਸਦਾ, ਤੁਸੀਂ ਟੂਰਿਸਟ ਆਏ ਆ, ਤੁਸੀਂ ਟੂਰਿਸਟ ਕੰਮ ਨਹੀਂ ਕਰ ਸਕਦੇ, ਤੁਹਾਨੂੰ ਵਰਕ ਪਰਮਿਟ ਲੈਣਾ ਹੀ ਪੈਣਾ ਕੰਮ ਲਈ, ਹਨਾ, ਜਾਂ PR ਹੋਣ ਲਈ, ਕੁਛ ਵੀ ਕਰਨ ਲਈ। ਤੇ ਮੈਂ ਵਕੀਲ ਨੂੰ ਕਿਹਾ, ਲੈ ਬਈ, ਜਿਹੜੀ ਫਾਰਮ ਦੀ ਆ ਬਾਈ, ਸਰੀ 'ਚ ਵਿਕਦੀ ਆ 20,000 ਡਾਲਰ ਦੀ ਮਿਨੀਮਮ, ਉਹ ਵੀ 1 ਸਾਲ ਦਾ ਸਟੇ ਹੁੰਦਾ। ਤੇ ਉਹਨਾਂ PR ਹੁਣ ਫਾਰਮ ਵਾਲੀ ਦਾ ਨਵਾਂ ਰੂਲ ਆ ਜਾਣਾ, ਉਹਨਾਂ ਹੋ ਸਕਦੇ PR 2020 ਚ ਕਹਿੰਦੇ ਸੀ, ਸ਼ਾਇਦ ਆਇਆ ਨਹੀਂ, ਸ਼ਾਇਦ ਜਦੋਂ ਵੀ ਆਊ ਮੈਂ ਵੀਡੀਓ ਕਰ ਦੂੰ, ਹਨਾ। ਤੇ ਉਹ ਤਾਂ ਵਿਕਦੀ ਹੈ ਜੀ 20,000 ਦੀ। ਜੇ ਤੁਹਾਡੇ 'ਚ ਕੋਈ ਸਕਿੱਲ ਆ, ਕੁੱਕ, ਕਾਰਪੈਂਟਰ, ਕੁਛ ਵੀ ਸਕਿੱਲ ਵਾਲੀ, ਉਹ ਮਿਨੀਮਮ ਲਾ ਕੇ ਚੱਲੋ। ਤੇ ਪੈਸਿਆਂ 'ਚ ਵੀ ਦੱਸ ਦਵਾਂ, ਉਹ ਹੈਗਾ ਜੀ 40,000 ਡਾਲਰ ਦੀ, ਮਤਲਬ ਇੰਡੀਆ ਦੇ 20 ਲੱਖ ਰੁਪਏ ਦਾ ਤੁਹਾਨੂੰ ਇੱਥੇ ਵਰਕ ਪਰਮਿਟ ਮਿਲਣਾ। ਸਰਕਾਰ ਨੇ ਮੈਨੂੰ ਤਾਂ ਮੇਰੀ ਦੁਕਾਨ ਲਈ ਦਿੱਤਾ ਵੀ ਲੈ ਵੀ ਚੱਕ, ਤੈਨੂੰ ਚਾਰ ਬੰਦੇ ਚਾਹੀਦੇ ਆ, ਤੂੰ ਆਪਣੀ ਦੁਕਾਨ ਲਈ ਵਰਕ ਪਰਮਿਟ ਚੱਕ ਤੇ ਦੇ। ਪਰ ਮੈਂ ਕੀ ਕੀਤਾ, ਉਹਦਾ ਰੇਟ ਰੱਖਤਾ ਜੀ 40, ਤਾਂ ਮੈਂ ਵੈਸੇ ਕਿਹਾ 50 ਵੀ ਹੁੰਦਾ। ਮੈਨੂੰ ਇਦਾਂ ਦੇ ਬੰਦੇ ਵੀ ਮਿਲੇ ਜਿਨ੍ਹਾਂ ਦਾ 75-75 ਹਜ਼ਾਰ ਡਾਲਰ, ਇੰਡੀਆ ਦਾ 40-40 ਲੱਖ ਰੁਪਈਆ ਵਰਕ ਪਰਮਿਟਾਂ ਤੇ ਲੱਗ ਗਿਆ ਤੇ ਬਣਿਆ ਕੁਛ ਵੀ ਨਹੀਂਗਾ। ਹੈਗੇ ਇਦਾਂ ਦੇ ਬੰਦੇ 80-80 ਹਜ਼ਾਰ, 40-40 ਲੱਖ ਰੁਪਈਆ ਦੇਣ ਵਾਲੇ, ਹਨਾ। ਤੇ ਮੈਂ ਕੀ ਕੀਤਾ, ਤੇ ਮੈਂ ਵਕੀਲ ਨਾਲ ਪਾਈ ਸਾਂਠ ਗਾਂਠ ਆ ਬਈ ਚਾਰ ਮੇਰੇ ਕੋਲ ਵਰਕ ਪਰਮਿਟ ਆ, ਚਾਰਾਂ ਦਾ 50-50 ਦੇ ਹਿਸਾਬ ਨਾਲ 2 ਲੱਖ ਡਾਲਰ ਆਪਣਾ ਬਣ ਗਿਆ, ਵਿੱਚੋਂ 75,000 ਡਾਲਰ ਤੇਰਾ, 1.25 ਲੱਖ ਡਾਲਰ ਮੇਰਾ। ਇਹ ਹਿਸਾਬ ਆ ਜੀ। ਜੇ ਤੁਸੀਂ ਇੰਡੀਆ ਤੋਂ ਟੂਰਿਸਟ ਆਉਣਾ, ਆਪਣਾ ਇਹ ਸੋਚ ਕੇ ਆਓ ਵੀ ਝੱਗਾ ਚੌੜਾ ਹੀ ਹੋਣਾ ਕੈਨੇਡਾ 'ਚ, ਸਪੈਸ਼ਲੀ ਸਰੀ 'ਚ ਜਾ ਕੇ 50,000 ਡਾਲਰ ਦਾ ਤੁਹਾਨੂੰ 2 ਸਾਲ ਦਾ ਵਰਕ ਪਰਮਿਟ ਮਿਲਣਾ। ਤੇ ਉਹ 50,000 ਡਾਲਰ ਤੁਸੀਂ ਕਿੱਦਾਂ ਦੇਣਾ ਆ, ਤੇ 2 ਸਾਲ ਬਾਅਦ ਤੁਹਾਡਾ ਉਹ ਐਕਸਟੈਂਡ ਹੋਣਾ, ਤੁਸੀਂ PR ਕਦੋਂ ਹੋਣਾ। ਤੇ ਬਾਕੀ ਇਹ ਤਾਂ ਜੀ 50,000 ਡਾਲਰ ਹੋ ਗਿਆ ਵਰਕ, ਮਤਲਬ ਪੰਜਾਬੀ 'ਚ ਕਈ ਪੁੱਛਦੇ ਰਹਿੰਦੇ, "ਭਾਜੀ ਇੰਡੀਅਨ ਰੁਪਈਆਂ 'ਚ ਦੱਸਿਆ ਕਰੋ।" ਮਤਲਬ ਇੰਡੀਆ ਦੇ 25 ਲੱਖ ਰੁਪਈਏ ਦਾ ਤੁਹਾਨੂੰ 2 ਸਾਲ ਦਾ ਵਰਕ ਪਰਮਿਟ ਮਿਲਣਾ। ਉਸ 'ਚ ਤੁਸੀਂ ਚਲੋ ਉਹਨਾਂ ਨਾਲ ਕੰਮ ਕਰ ਸਕਦੇ ਆ ਜਿਹਦਾ ਵਰਕ ਪਰਮਿਟ ਆ। 25 ਲੱਖ ਰੁਪਈਆ ਕਦੋਂ ਤੁਸੀਂ ਪੂਰਾ ਕਰਨਾ, ਤੇ 2 ਸਾਲ ਤੋਂ ਬਾਅਦ ਉਹ ਐਕਸਟੈਂਡ ਕਰਾਉਣ ਦੇ ਵੱਖਰੇ ਪੈਸੇ ਤੇ ਹੋਰ ਖਰਚੇ। ਹੋਰ ਖਰਚੇ ਸੁਣ ਲਓ ਜੀ। ਹੁਣ ਸਰੀ 'ਚ ਬੇਸਮੈਂਟ ਦਾ ਨਾਰਮਲ ਰੇਟ, ਬੇਸਮੈਂਟ ਮਤਲਬ ਹੁਣ ਕਿੱਦਾਂ ਸਮਝਾਵਾਂ ਵੀ ਇੱਥੇ ਘਰ ਹੁੰਦੇ ਆ, ਜਿਹੜਾ ਮੇਨ ਘਰ ਉੱਤੇ, ਉਹ ਉੱਤੇ ਘਰ ਆ ਜੀ ਜਿੱਥੇ ਘਰ ਵਾਲੇ ਰਹਿੰਦੇ ਆ, ਥੱਲੇ ਬੇਸਮੈਂਟ ਆ ਜਿੱਥੇ ਮੈਂ ਰਹਿੰਦਾ, ਜਿੱਥੇ ਸਾਰੇ ਹੀ ਰਹਿੰਦੇ, ਬੇਸਮੈਂਟ ਕਹਿੰਦੇ ਉਹਨੂੰ। ਤੇ ਥੱਲੜਾ ਪੋਰਸ਼ਨ ਹੁੰਦਾ ਘਰ ਦਾ, ਉਹ 'ਚ ਨਵੇਂ ਬਸ਼ਿੰਦੇ ਰਹਿੰਦੇ ਹੁੰਦੇ ਹਨਾ। ਬੇਸਮੈਂਟ ਜਿਹੜੀ ਨਾਰਮਲ ਆ ਭਾਜੀ, ਇੱਕ ਹੁੰਦੀ ਸਿੰਗਲ, ਇੱਕ ਹੁੰਦੀ ਡਬਲ। ਪਹਿਲਾਂ ਤਾਂ ਜੀ ਸਿੰਗਲ ਦਾ ਰੇਟ ਹੁੰਦਾ ਸੀ 400 ਡਾਲਰ, ਹਨਾ, ਤੇ ਡਬਲ ਆ ਜਾਂਦੀ 800-900 ਦੀ। ਪਰ ਹੁਣ ਇੱਥੇ ਦੇ ਜਿਹੜੇ ਜਿਨ੍ਹਾਂ ਕੋਲ ਘਰ ਆ, ਚਲੋ ਸਾਡੇ ਜਿਹੜੇ ਘਰੇ ਅਸੀਂ ਰਹਿੰਦੇ, ਮਾਲਕ ਚੰਗੇ ਆ, ਰੇਟ ਉਹਨੀ ਸਹੀ ਸਹੀ ਲਾਇਆ, ਕਹਿੰਦੇ ਬੰਦੇ ਵਧੀਆ ਆ, ਹਨਾ। ਆਪਾਂ ਤਾਂ ਵੀ ਖੁਸ਼ ਆ ਆਪਣੇ ਕਿਰਾਏ ਤੋਂ, ਹਨਾ। ਤੇ ਨਹੀਂ ਬਾਕੀ ਇੱਥੇ ਸਿੰਗਲ ਬੇਸਮੈਂਟ 1200-1200 ਡਾਲਰ ਦੀ ਆ, ਜਿਹੜੀ 400 ਡਾਲਰ ਦੀ ਹੁੰਦੀ ਸੀ। ਕਹਿਣ ਦਾ ਮਤਲਬ ਜੇ ਤੁਸੀਂ ਦੋ ਮੀਆਂ ਬੀਬੀ ਆਏ ਆ, ਕਹਿਣ ਦਾ ਮਤਲਬ ਜੇ ਤਾਂ ਤੁਸੀਂ ਮਤਲਬ ਸਿੰਗਲ 'ਚ ਤਾਂ ਉਹੀ ਰਹਿੰਦੇ ਆ, ਮਤਲਬ ਜਾਂ ਤਾਂ ਸਟੂਡੈਂਟ ਰਹਿੰਦੇ ਆ ਦੋ ਚਾਰ ਇਕੱਠੇ ਹੋ ਕੇ, ਤਿੰਨ ਤੋਂ ਵੱਧ ਤੁਸੀਂ ਬੰਦੇ ਨਹੀਂ ਰਹਿ ਸਕਦੇ। ਜੇ ਤੁਸੀਂ ਮੀਆਂ ਬੀਬੀ ਆਏ ਆ, ਕਿਉਂਕਿ ਕੱਲ੍ਹ ਨੂੰ ਤੁਹਾਡੀ ਘਰ ਵਾਲੀ ਤਾਂ ਆਉਣੀ ਆਉਣੀ, ਜੇ ਤੁਸੀਂ ਇਕੱਲੇ ਵੀ ਆਏ, ਡਬਲ ਇੱਥੇ ਲੈਣੀ ਪੈਂਦੀ ਬੇਸਮੈਂਟ, ਉਹ ਤੁਹਾਨੂੰ ਮਿਲਣੀ ਆ ਜੀ। ਉਹਦਾ ਰੇਟ ਇੱਥੇ ਮੈਂ ਇੱਥੇ ਫੇਸਬੁੱਕ ਮਾਰਕੀਟ ਪਲੇਸ ਹੁੰਦਾ, ਤੁਸੀਂ ਵੀ ਦੇਖ ਸਕਦੇ ਆ, ਲੋਕੇਸ਼ਨ ਸਰੀ ਭਰ ਕੇ ਤੁਸੀਂ ਚੈੱਕ ਕਰ ਲਿਓ ਰੇਟ 1600, 1700, 2-2000 ਡਾਲਰ, ਮਤਲਬ ਇੰਡੀਆ ਦੇ 1 ਲੱਖ ਰੁਪਏ ਦੀ ਵੀ ਬੇਸਮੈਂਟ ਲਾਈ ਹੋ ਆ ਲੋਕਾਂ ਨੇ। ਮਤਲਬ ਕਹਿਣ ਦਾ ਮਤਲਬ ਵੀ ਯਾਰ ਨਵੇਂ ਬੰਦੇ ਨੂੰ ਨਿਚੋੜ ਕੇ ਸਿੱਟ ਦਿੰਦੇ ਇੱਥੇ, ਹਨਾ। ਆਪਾਂ ਕਹਿੰਦੇ ਰਹਿੰਦੇ ਅਸੀਂ ਪੰਜਾਬੀ ਏਦਾਂ, ਅਸੀਂ ਪੰਜਾਬੀ ਓਦਾਂ, ਜਿੱਦਾਂ ਇੱਥੇ ਖੂਨ ਚੂਸਦੇ ਆ ਨਾ, ਗੱਲਾਂ ਹੀ ਛੱਡ ਦੋ ਬਈ। ਮੈਨੂੰ ਤਾਂ ਮੈਸੇਜ ਆਉਂਦੇ ਹੁੰਦੇ ਵੀ ਹਨਾ, ਵੀ ਜਿੱਦਾਂ ਇੱਥੇ ਸ਼ੋਸ਼ਣ ਹੁੰਦਾ ਵਰਕਰਾਂ ਦਾ, ਵੀ ਮੇਰਾ ਵੀ ਰੋਣਾ ਨਿਕਲ ਜਾਂਦਾ। ਇੱਕ ਗੱਲ ਕਹਿੰਦੇ ਰਹਿੰਦੇ ਵੀ ਉੱਪਰ ਵਾਲੇ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਬਾਈ, ਐਦਾਂ ਦੇ ਪੱਤੇ ਹਿਲਦੇ ਹਨਾ ਇੱਥੇ। ਤੁਸੀਂ ਮੇਰਾ ਤਾਂ ਹੀ ਤਾਂ ਯਕੀਨ ਉੱਠੀ ਜਾਂਦਾ ਵੀ ਹੈ ਨਹੀਂ ਕੋਈ ਯਾਰ, ਵੀ ਇੰਨਾ ਸਾਲਾ ਵੀ ਸ਼ਰੇਆਮ ਹੀ ਧੱਕਾ ਹੋਈ ਜਾਂਦਾ ਸਰੀ 'ਚ ਤਾਂ ਹਨਾ ਲੋਕਾਂ ਨਾਲ, ਸਪੈਸ਼ਲੀ ਨਵਿਆਂ ਨਾਲ ਹਨਾ। ਤੇ ਸੋ ਤੁਸੀਂ ਟੂਰਿਸਟ ਆਏ ਜੀ, 50,000 ਡਾਲਰ ਤੁਹਾਡਾ ਮਤਲਬ 25 ਲੱਖ ਰੁਪਈਆ ਵਰਕ ਪਰਮਿਟ ਤੇ ਲੱਗ ਗਿਆ, ਤੇ ਮਹੀਨੇ ਦਾ ਇੰਡੀਆ ਦਾ 1000 ਡਾਲਰ ਲਾ ਕੇ ਚਲੋ, 1000 ਤੋਂ ਘੱਟ ਬੇਸਮੈਂਟ ਨਹੀਂ ਮਿਲਣੀ। 50,000 ਰੁਪਈਆ ਇੰਡੀਆ ਦਾ ਮਹੀਨੇ ਦਾ ਤੁਹਾਡਾ ਖਰਚਾ ਹੀ ਆਉਣਾ ਜਿੱਥੇ ਤੁਸੀਂ ਰਹਿਣਾ, ਤੇ 100 ਡਾਲਰ, 80 ਡਾਲਰ ਫੋਨ ਦਾ ਬਿੱਲ, ਮਤਲਬ ਉਹਦਾ ਰੁਪਈਆਂ 'ਚ ਆਪ ਹੀ ਕਨਵਰਟ ਕਰੀ ਚੱਲਿਓ। 1000 ਦੀ ਬੇਸਮੈਂਟ 1200 ਦੀ, 100 ਡਾਲਰ ਫੋਨ ਦਾ ਬਿੱਲ ਤੇ 200-300 ਰੋਟੀ ਦਾ, ਬਾਕੀ ਲਾਂਡਰੀ ਦਾ, ਬਾਕੀ ਇੰਟਰਨੈਟ ਦਾ, ਬਾਕੀ ਜੇ ਤੁਸੀਂ ਕਾਰ ਲਈ ਉਹਦੀਆਂ ਕਿਸ਼ਤਾਂ। ਕਹਿਣ ਦਾ ਮਤਲਬ ਬਾਈ ਗੱਲਾਂ ਹੀ ਛੱਡ ਦੋ ਖਰਚਿਆਂ ਦੀਆਂ ਤਾਂ। ਇੱਥੇ ਤਾਂ ਇੰਦੀ ਵਰਗੇ ਸਾਧ ਹੀ ਸਰਵਾਈਵ ਕਰਦੇ ਆ, ਜਿਨ੍ਹਾਂ ਦਾ ਕੋਈ ਖਰਚਾ ਨਹੀਂ, ਜਿਹਨੇ ਨਾ ਕਦੀ ਬ੍ਰਾਂਡਡ ਕੱਪੜੇ ਪਾਉਣੇ ਆ, ਉਹੀ ਚਿੱਟੀ ਟੀ-ਸ਼ਰਟ ਜਿਹਨੇ ਬਾਹਰ ਪਾਉਣੀ ਤੇ ਉਹੀ ਘਰੇ ਪਾਉਣੀ। ਮੇਰੇ ਵਰਗੇ ਹੀ ਉਹ ਕਰਦੇ ਆ, ਜਿਨ੍ਹਾਂ ਨੇ ਦਿਖਾਉਣਾ ਬਾਈ ਅਸੀਂ ਆਹ ਹੁੰਨੇ ਆ, ਅਸੀਂ ਉਹ ਹੁੰਨੇ ਆ, ਵੀ ਇੱਕ ਪ੍ਰੋਗਰਾਮ 'ਚ ਹੋਰ ਕੱਪੜਾ, ਇੱਕ 'ਚ ਹੋਰ, ਉਹ ਤਾਂ ਬਾਈ ਗੱਲਾਂ ਹੀ ਛੱਡ ਦੋ। ਇੱਥੇ ਤਾਂ ਬਸ ਕਹਿਣ ਦਾ ਮਤਲਬ ਬਾਹਰੀ ਦਿਖਾਵਾ ਹੀ ਆ, ਹੈ ਹੂ ਕੁਛ ਨਹੀਂ ਆ ਇੱਥੇ, ਐਵੇਂ ਹਨਾ ਕਹਿ ਦਈਏ। ਚਲੋ ਜਿਨ੍ਹਾਂ ਕੋਲ ਹੈਗਾ, ਹੈਗਾ ਆ ਤੇ ਖੁਸ਼ ਰਹਿਣ, ਆਬਾਦ ਰਹਿਣ। ਤੇ ਇਹ ਸੀ ਮੇਰਾ ਵੀਡੀਓ ਦਾ ਮਕਸਦ ਜੀ। ਟੂਰਿਸਟ ਜੇ ਤੁਸੀਂ ਆਉਣਾ ਆ ਇੱਥੇ ਆ ਕੇ ਭਈ ਉਹਦੇ ਥਰੂ ਆ ਕੇ PR ਕਰਨੀ ਆ, ਤੇ ਇਹ ਸੋਚ ਕੇ ਆਇਓ ਬਈ 25 ਲੱਖ ਆਉਂਦਿਆਂ ਨੂੰ ਹੀ ਰਗੜਾ ਲੱਗ ਜਾਣਾ ਆ, ਤੇ ਹਰੇਕ ਮਹੀਨੇ ਦਾ ਇੰਡੀਆ ਦਾ 2-3 ਲੱਖ ਰੁਪਈਆ ਤੁਹਾਡਾ ਲੱਗੀ ਜਾਣਾ, ਜਦੋਂ ਤੱਕ ਤੁਹਾਡਾ ਸੈੱਟ ਨਹੀਂ ਹੁੰਦਾ। ਪਰ ਸੈੱਟ ਇੱਥੇ ਹੋਣੇ ਹੀ ਨਹੀਂ ਦਿੰਦੇ ਭਰਾਵੋ, ਪੈਰ ਨਹੀਂ ਲੱਗਣ ਦਿੰਦੇ ਇੱਥੇ। ਤੇ ਬਾਕੀ ਜਿਹੜੇ ਡਰਾਈਵਰ ਆਉਂਦੇ ਆ, ਉਹ ਕਿੱਦਾਂ ਫਿਰ ਜਦੋਂ ਉਹਨਾਂ ਦਾ ਕੀ ਹੁੰਦਾ, ਲਾਇਸੈਂਸ ਕਿੰਨੇ ਟਾਈਮ ਬਾਅਦ ਮਿਲਦਾ, ਕਿੰਨੀਆਂ ਟਰਾਈਆਂ ਬਾਅਦ ਮਿਲਦਾ। ਉਹ ਜਿਹੜਾ ਡਰਾਈਵਰ ਆਪਣੇ ਪਿੰਡ ਨਰੂੜ ਦਾ, ਪਿੰਡ ਨਰੂੜ ਇੰਦਰਜੀਤ ਸਿੰਘ ਦਾ, ਤੇ ਉਹਦੇ ਮੂੰਹੋਂ ਸੁਣਾਵਾਂਗੇ ਤੁਹਾਨੂੰ ਵੀ ਕਿੰਨੇ ਖਰਚੇ ਹੁੰਦੇ ਆ। ਵੀਡੀਓ ਯਾਰ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਹੀ ਵਧੀਆ ਸੀ, ਮੈਨੂੰ ਆਪਣੇ ਆਪ ਨੂੰ ਲੱਗੀ ਵੀ ਇਹੀ ਸਵਾਲ ਹੁੰਦੇ ਰਹਿੰਦੇ, ਭਾਜੀ ਟੂਰਿਸਟ ਆ ਕੇ ਪੱਕਾ ਹੋ ਸਕਦਾ, ਹੋ ਸਕਦਾ। ਸੁਣਾ ਦਿਓ ਸਾਰਿਆਂ ਨੂੰ ਜਿਹੜੇ ਪੁੱਛਦੇ ਰਹਿੰਦੇ ਟੂਰਿਸਟ ਜਾ ਕੇ ਕੀ ਕਰ ਸਕਦਾ। ਤੇ ਕਰੋੜ ਕੁ ਰੁਪਈਆ ਝੋਲੇ 'ਚ ਪਾ ਕੇ ਲਿਆਵੇ ਟੂਰਿਸਟ, 25-30 ਲੱਖ ਤਾਂ ਆਉਂਦਿਆਂ ਨੂੰ ਹੀ। ਮਤਲਬ ਇਹ ਸਰੀ ਦਾ ਰੇਟ ਆ, ਕਿਉਂਕਿ ਯਾਰ ਪਤਾ ਕੀ ਗੱਲ ਆ, ਇੱਥੇ ਸਰੀ ਦਾ ਰੇਟ ਇੰਨਾ ਹਾਈ ਕਾਹਤੇ ਆ? ਕਿਉਂਕਿ ਇੱਥੇ ਮੌਸਮ ਬਹੁਤ ਵਧੀਆ, ਬਾਕੀ ਤਾਂ ਸਾਰੇ ਸਨੋ ਪਈ ਜਾਂਦੀ ਕੈਨੇਡਾ 'ਚ। ਹੁਣ ਜਿੱਥੇ ਮਤਲਬ ਪੋਪੂਲੇਸ਼ਨ ਘੱਟ ਆ, ਕਿਤੇ ਤੁਹਾਨੂੰ ਹੋਰ ਪਾਸੇ ਜੇ ਕੋਈ ਤੁਹਾਡਾ ਰਿਸ਼ਤੇਦਾਰ ਜਿਹਦਾ ਆਪਣਾ ਕੰਮ ਆ, ਤੁਹਾਨੂੰ ਵਰਕ ਪਰਮਿਟ ਬਿਨਾਂ ਪੈਸਿਆਂ ਤੋਂ ਵੀ ਮਿਲ ਸਕਦਾ, ਉਹ ਚੰਗੀ ਕਿਸਮਤ ਆ, ਉਹ ਕੋਈ ਕਰੋੜਾਂ 'ਚੋਂ ਇੱਕ ਹੁੰਦਾ ਭਰਾਵੋ ਇਦਾਂ ਦੀ ਕਿਸਮਤ ਵਾਲਾ, ਨਹੀਂ ਤਾਂ ਇੱਥੇ ਤਾਂ ਬਾਈ ਰੋਣਾ ਹੀ ਆ। ਤੇ ਬਾਕੀ ਹੋਰ ਜੇ ਕੋਈ ਤੁਹਾਡੇ ਸਵਾਲ ਆ ਕਿਸੇ ਵੀ ਤਰ੍ਹਾਂ ਦੇ, ਮੈਸੇਜ ਕਰ ਦਿਓ, ਵੀਡੀਓ ਬਣਾ ਕੇ ਕਲੀਅਰ ਕਰ ਦੂੰ ਸਾਰੇ। ਤੇ ਸ਼ਾਇਦ ਟੂਰਿਸਟ ਬਾਰੇ ਬਹੁਤ ਪੁੱਛਦੇ ਆ, ਪਿੱਛੋਂ ਇੰਡੀਆ ਤੋਂ ਤੁਹਾਡਾ ਕਿੱਦਾਂ ਲੱਗੂ, ਕਿੰਨੇ ਪੈਸੇ ਲੱਗੇ, ਉਹ ਤੁਹਾਡੀ ਟੈਨਸ਼ਨ ਹੈ। ਇੱਥੇ ਪਹੁੰਚ ਕੇ ਕਿੰਨੇ ਪੈਸੇ ਲੱਗਦੇ, ਉਹ ਮੈਂ ਤੁਹਾਨੂੰ ਸ਼ੁੱਧ ਪੰਜਾਬੀ ਭਾਸ਼ਾ 'ਚ ਸਮਝਾਤਾ। ਹੁਣ ਕੋਈ ਇਹ ਨਾ ਰਵੇ ਭਾਜੀ ਟੂਰਿਸਟ ਆ ਕੇ ਕੀ ਕਰ ਸਕਦਾ। ਤੇ ਇੱਕ ਇਹ ਤਾਂ ਇੰਡੀਆ ਤੋਂ ਟੂਰਿਸਟ ਹੋ ਗਿਆ, ਬਾਕੀ ਮਤਲਬ ਯੂਰਪ ਦੀ ਕਿਸੇ ਕੰਟਰੀ ਤੋਂ ਜਾਂ ਕਿਤਿਓਂ ਵੀ, ਹਨਾ। ਇਟਲੀ ਤੋਂ 15-20 ਫੈਮਲੀਆਂ ਤਾਂ ਮੈਂ ਜਾਣਦਾ ਪਰਸਨਲੀ, ਜਿਹੜੇ ਮੁੜ ਗਏ, ਕਹਿੰਦੇ ਭਰਾਵੋ ਬਈ ਮਤਲਬ ਨਾ ਬਈ ਪਤਾ ਕੀ ਗੱਲ ਆ, ਜਿਹੜੇ ਇਟਲੀ ਤੋਂ ਮੋਸਟਲੀ ਆਉਂਦੇ ਆ, ਇਟਲੀ ਪਾਸਪੋਰਟ ਲੈ ਕੇ ਜਾਂ ਪੁਰਤਗਾਲ ਤੋਂ ਜਾਂ ਇਟਲੀ ਤੋਂ ਮੈਨੂੰ ਤਾਂ ਮਿਲਦੇ ਆ ਜ਼ਿਆਦਾ ਇੱਥੇ। ਮੈਂ ਤਾਂ ਉਹਨਾਂ ਨੂੰ ਇਹੀ ਸਲਾਹ ਦਿੰਨਾ, ਜਿਨ੍ਹਾਂ ਨੂੰ 15-20 ਸਾਲ ਇਟਲੀ 'ਚ ਹੋ ਗਏ ਆ, ਉਹ ਤਾਂ ਬਈ ਨਾ ਹੀ ਆਉਣ ਇੱਥੇ, ਹਨਾ। ਚੱਕਰ ਇਹ ਆ, ਫਿਰ ਉਹ ਕਹਿ ਦਿੰਦੇ ਭਈ ਚਲੋ ਉੱਥੇ ਸਾਡਾ ਤਾਂ ਜਿਹੜੀ ਜ਼ਿੰਦਗੀ ਲੰਘ ਗਈ ਲੰਘ ਗਈ ਨਿਆਣਿਆਂ ਕਰਕੇ। ਇਹ ਵੀ ਗੱਲ ਠੀਕ ਆ, ਕਿਉਂਕਿ ਉੱਥੇ ਭਾਸ਼ਾ ਦਾ ਬਹੁਤ ਚੱਕਰ ਆ ਤੇ ਇੱਥੇ ਨਿਆਣਿਆਂ ਦੀ ਸੈੱਟ ਹੋ ਜਾਂਦੀ ਆ ਜ਼ਿੰਦਗੀ, ਪਰ ਪੈਸੇ ਬੜੇ ਲੱਗਦੇ ਆ। ਸੋਚ ਵਿਚਾਰ ਕੇ ਆਇਓ ਜਿਹਨੇ ਵੀ ਆਉਣਾ ਆ ਸਰੀ 'ਚ, ਤੇ ਪੈਸੇ ਤਾਂ ਬਾਈ ਬੋਰੀਆਂ ਭਰ ਭਰ ਹੀ ਲਿਆਇਓ। ਤੇ ਬਾਕੀ ਹੋਰ ਕੋਈ ਸਵਾਲ ਆ, ਮੈਸੇਜ ਕਰ ਦਿਓ, ਛੁੱਟੀ ਆ, ਦੇਖ ਲੈਂਦੇ ਤੁਹਾਡੇ ਸਵਾਲ। ਤੇ ਕਮੈਂਟਾਂ 'ਚ ਆਪਣੇ ਵਿਚਾਰ ਦੇ ਦਿਓ ਜੋ ਵੀ ਆ, ਤੇ ਭੁੱਲ ਚੁੱਕ ਮਾਫ ਜੀ। ਆਹ ਵੀਡੀਓ ਯਾਰ ਹਰ ਇੱਕ ਤੱਕ ਸ਼ੇਅਰ ਕਰਿਓ ਜਿਹੜੇ ਚਾਹੁੰਦੇ ਆ ਵੀ ਆਪਾਂ ਕੈਨੇਡਾ ਜਾਣਾ। ਤੇ ਬਾਕੀ ਪਾਕਿਸਤਾਨੀ ਭਰਾਵਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਕੋਈ ਵੀ ਕੋਕ ਦਾ ਜਾਂ ਕੋਈ ਵੀ ਕੋਕ ਵਾਲਾ ਜਾਂ ਫੂਡ ਪੈਕਿੰਗ ਵਾਲਾ ਆਉਂਦਾ, ਉਹਨੂੰ ਚਾਰ ਗਾਲਾਂ ਕੱਢ ਕੇ ਭਜਾ ਦਿਓ। ਕੋਈ ਵੀਜ਼ਾ ਨਹੀਂ ਲੱਗਦਾ ਇਸ ਤਰ੍ਹਾਂ ਦਾ। ਤੇ ਬਾਕੀ INDIJASWAL, ਇੰਦੀ ਜਸਵਾਲ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਤੇ ਆਹ ਵੀਡੀਓ ਸੱਚੀ ਯਾਰ ਸਾਰੇ ਹੀ ਫੇਸਬੁੱਕ ਤੇ ਇਹਨੂੰ ਘੁਮਾ ਦਿਓ, ਬਾਬ ਰੋਲੇ ਵਾਂਗੂ ਘੁਮਾ ਦਿਓ, ਜਿੱਦਾਂ ਗਰਮੀਆਂ 'ਚ ਬਾਬ ਰੋਲਾ ਨਹੀਂ ਕਣਕ ਦੀਆਂ ਭਰੀਆਂ ਚੱਕ ਕੇ ਲੈ ਜਾਂਦਾ ਸੀ, ਇਦਾਂ ਹੀ ਹੁਣ ਸਾਰਿਆਂ ਗਰੁੱਪਾਂ 'ਚ ਬਸ ਆਹ ਵੀਡੀਓ ਘੁੰਮਣੀ ਚਾਹੀਦੀ ਆ, ਕਿਉਂਕਿ ਹਰ ਇੱਕ ਇੰਟਰਸਟਡ ਆ ਕੈਨੇਡਾ ਲਈ। ਹਰ ਇੱਕ ਬੰਦਾ ਜਿਹੜਾ ਕਹੂ ਮੈਂ ਨਹੀਂ, ਉਹ ਝੂਠ ਹੀ ਬੋਲਦਾ, ਕਿਉਂਕਿ ਆਪਾਂ ਜਦੋਂ ਜੰਮਦੇ ਆ ਸਾਡੇ DNA ਖੂਨ 'ਚ ਹੀ ਹੁੰਦਾ ਵੀ ਹਾਏ ਕੈਨੇਡਾ, ਤੇ ਮੇਰੇ 'ਚ ਵੀ ਖੂਨ 'ਚ ਸੀ ਹਾਏ ਕੈਨੇਡਾ, ਕਰਕੇ ਮੈਂ ਸਟੈਪ ਬਾਈ ਸਟੈਪ ਕੁਵੈਤ ਤੋਂ, ਸਪੇਨ ਤੋਂ ਇੱਥੇ ਆਇਆ ਆ। ਤੇ ਆਪਣਾ ਸਕਾ ਭਰਾ, ਬੜਾ ਭਰਾ, ਉਹ ਵੀ ਕੁਵੈਤ ਤੋਂ ਇੱਥੇ ਮੰਗਾਇਆ ਡਰਾਈਵਰ।
ਤੇ ਮਤਲਬ ਨਾ ਚੱਕਰ ਪਤਾ ਕੀ ਆ, ਕੈਨੇਡਾ ਸਰਕਾਰ ਨੂੰ ਬੰਦੇ ਚਾਹੀਦੇ ਬਹੁਤ ਆ, ਇਹ 'ਚ ਕੋਈ ਝੂਠੀ ਗੱਲ ਨਹੀਂ ਵੀ ਬੰਦੇ ਨਹੀਂ ਚਾਹੀਦੇ, ਪਰ ਸਕਿੱਲ ਚਾਹੀਦੀ ਉਹਦੇ ਲਈ। ਉਹਨਾਂ ਦੇ 60 ਤੋਂ ਵੱਧ ਪ੍ਰੋਗਰਾਮ ਕੈਨੇਡਾ ਸਰਕਾਰ ਦੇ ਚੱਲਦੇ ਆ। ਇੰਡੀਆ ਤੋਂ ਐਕਸਪ੍ਰੈਸ ਐਂਟਰੀ ਥਰੂ, ਮੇਰੇ ਇੱਥੇ ਮੈਂ ਵੀਡੀਓ ਵੀ ਪਾਈ ਸੀ, ਕੁੜੀ ਮੇਰੀਆਂ ਵੀਡੀਓ ਦੇਖਦੀ ਹੁੰਦੀ ਸੀ, ਟੀਚਰ ਸੀ ਇੰਡੀਆ, ਹਨਾ। ਉਹ ਐਕਸਪ੍ਰੈਸ ਐਂਟਰੀ ਥਰੂ ਜਸਟ 50,000 ਰੁਪਏ 'ਚ ਇੰਡੀਆ ਤੋਂ PR ਆਈ ਆ, ਟੋਰਾਂਟੋ ਰਹਿੰਦੀ ਆ। ਉਹਦੀ ਵੀਡੀਓ ਵੀ ਮੇਰੇ YouTube ਤੇ ਇੰਦੀ ਜਸਵਾਲ ਤੇ ਦੇਖ ਸਕਦੇ ਆ। ਇੱਥੇ ਤਾਂ ਤੁਹਾਨੂੰ ਦਿਸਣੀ ਨਹੀਂ, ਉਹ ਗਾਂਹ ਪਿਛਾਂਹ ਹੁਣ ਪਤਾ ਨਹੀਂ ਕਿੱਥੇ ਹੈ ਨਾ। ਜੇ ਤੁਸੀਂ ਚਾਹੁੰਦੇ ਆ ਵੀ ਇੰਡੀਆ ਤੋਂ 50,000 ਰੁਪਏ ਚ PR ਕਿੱਦਾਂ ਆਇਆ ਜਾ ਸਕਦਾ, ਇੰਦੀ ਜਸਵਾਲ YouTube, 82-83 ਹਜ਼ਾਰ ਸਬਸਕ੍ਰਾਈਬਰ ਆ, ਉੱਤੇ ਵੀਡੀਓ ਤੁਹਾਨੂੰ ਦਿਸ ਪੈਣੀ ਆ, ਉਹ ਦੇਖ ਲਓ। ਕੁੜੀ ਨੇ 21 ਮਿੰਟ ਦੀ ਵੀਡੀਓ 'ਚ ਸਾਰਾ ਸਮਝਾਇਆ ਵੀ ਮੈਂ ਕੋਈ ਏਜੰਟ ਨਹੀਂ ਕੀਤਾ, ਕਿੱਦਾਂ ਮੈਂ। ਪਰ ਉਹ ਚੱਕਰ ਕੀ, ਉਹਨਾਂ ਪ੍ਰੋਗਰਾਮਾਂ ਲਈ 7778 ਬੈਂਡ, ਮਤਲਬ ਨਾ ਭਈ ਇੱਥੇ ਕਦਰ ਪੜ੍ਹਿਓ ਲਿਖਿਓ ਦੀ ਜ਼ਿਆਦਾ, ਸਾਡੇ ਵਰਗੇ ਅਨਪੜ੍ਹ ਤਾਂ ਬਈ ਧੱਕੇ ਹੀ ਖਾਂਦੇ ਆ, ਹਨਾ। ਜਿਨ੍ਹਾਂ 'ਚ ਕੋਈ ਸਕਿੱਲ ਆ ਕਿਸੇ ਵੀ ਤਰ੍ਹਾਂ ਦੀ, ਸਰਕਾਰ 50,000 ਰੁਪਏ, 50,000 ਰੁਪਈਏ 'ਚ, 1000 ਡਾਲਰ 'ਚ PR ਦਿੰਦੀ ਆ, ਇਹ 'ਚ ਵੀ ਕੋਈ ਝੂਠ ਨਹੀਂਗਾ। ਤੇ ਜਿਨ੍ਹਾਂ 'ਚ ਕੋਈ ਸਕਿੱਲ ਹੈ ਨਹੀਂ, ਮੇਰੇ ਵਰਗੇ ਅਨਪੜ੍ਹਾਂ 'ਚ, ਉਹ ਤਾਂ ਫੇਰ ਬਾਈ ਬੋਰੀਆਂ ਭਰ ਕੇ ਹੀ ਲਿਆਉਣ। ਤੇ ਬਾਕੀ ਜੀ ਵੀਡੀਓ ਸੱਚੀ ਸ਼ੇਅਰ ਕਰ ਦਿਓ ਚਾਰੇ ਪਾਸੇ, ਸਾਡਿਆਂ ਭਰਾਵਾਂ ਦੇ ਹੀ। ਮੈਨੂੰ ਵੀ ਦੁੱਖ ਹੁੰਦਾ, ਚਲੋ ਤੁਸੀਂ ਮੇਰੀਆਂ ਵੀਡੀਓ ਸ਼ੇਅਰ ਕਰਦੇ, ਤੁਹਾਡੇ ਨਾਲ ਇੱਕ ਬੌਂਡ ਹੋ ਗਿਆ, ਮਤਲਬ ਕਹਿਣ ਦਾ ਮਤਲਬ ਭਈ ਰਿਸ਼ਤਾ ਜਿਹਾ ਹੋ ਗਿਆ ਵੀ ਤੁਸੀਂ ਮੇਰਾ ਇੰਨਾ ਕਰਦੇ ਆ, ਮੇਰਾ ਵੀ ਹੁੰਦਾ ਵੀ ਮਤਲਬ ਨਾ ਜਿਹੜਾ ਇੰਡੀਆ 'ਚ ਤੁਹਾਨੂੰ ਨਹੀਂ ਪਤਾ ਜਿਹੜੀਆਂ ਗੱਲਾਂ ਦਾ, ਕਿਉਂਕਿ ਮੈਂ ਤਾਂ ਇੱਥੇ ਸਰੀ 'ਚ ਰਹਿਣਾ ਆ, ਹਨਾ, ਵੀ ਮੈਂ ਤਾਂ ਵਿਚਰਦਾ ਆ। ਤੇ ਤੁਹਾਨੂੰ ਪਤਾ ਹੀ ਆ ਪੰਜਾਬੀ ਅਖਬਾਰਾਂ ਝੂਠ ਦੀਆਂ ਪੰਡਾਂ ਨੇ ਸਾਲੀਆਂ, ਹਨਾ, ਵੀ ਉਹ ਵੀ ਆ ਚੱਕ ਲਓ ਜੀ, 1 ਮਾਰਚ ਤੋਂ ਖੁੱਲ੍ਹ ਗਏ ਪਰਮਿਟ, ਏਦਾਂ ਓਦਾਂ, ਹਨਾ, ਵੀ ਬਹੁਤ ਝੂਠ ਆ। ਵੀ ਮੈਂ ਸਾਰਾ ਕੁਝ ਜੋ ਕਹਿੰਦਾ ਹੁੰਦਾ ਵੀ ਸੱਚੇ ਹੀ ਹੁੰਦਾ ਆਲਮੋਸਟ। ਜੇ ਕਿਸੇ ਨੂੰ ਕੋਈ ਵੀ ਸ਼ੱਕ ਸ਼ਿਕਵਾ, ਮੈਸੇਜ ਕਰੋ, ਆਜੋ ਕਰ ਲੈਂਦੇ ਆ ਗੱਲਬਾਤ। ਤੇ ਸ਼ੇਅਰ ਕਰ ਦਿਓ ਵੀਡੀਓ, ਬਾਰ-ਬਾਰ ਮੈਨੂੰ ਕਹਿਣਾ ਨਾ, ਇਦਾਂ ਦੀਆਂ ਵੀਡੀਓ 'ਚ ਨਾ ਮੈਨੂੰ ਕਹਿਣਾ ਪਵੇ ਭਾਈ ਸ਼ੇਅਰ ਕਰੋ, ਇਹ ਤਾਂ ਸਾਰਿਆਂ ਦੇ ਭਲੇ ਵਾਲੀਆਂ ਹੀ ਆ, ਪੈਸੇ ਬਚਦੇ ਆ ਕਿਸੇ ਦੇ, ਹਨਾ। ਤੇ ਬਾਕੀ ਜਾਂਦਾ ਜਾਂਦਾ ਕੋਈ ਵੀ ਕੋਕਾ ਕੋਲਾ ਵਾਲਾ ਜਾਂ ਫੂਡ ਪੈਕਿੰਗ ਵਾਲਾ ਪੈਸੇ ਮੰਗਦਾ, ਚਾਰ ਗਾਲਾਂ ਕੱਢਦਾ ਉਹ ਸ਼ੁੱਧ ਪੰਜਾਬੀ 'ਚ, ਹਨਾ। ਤੇ ਪੰਜਾਬੀ ਤਾਂ ਚਲੋ ਉਹਨਾਂ ਨੂੰ ਸਮਝ ਨਹੀਂ ਲੱਗਣੀ, ਅੰਗਰੇਜ਼ੀ 'ਚ ਹੀ ਕੱਢ ਦਿਓ। ਤੇ ਹੱਸਦੇ ਰਹੋ, ਵਸਦੇ ਰਹੋ। ਕੋਈ ਕਿਸੇ ਤਰ੍ਹਾਂ ਦਾ ਸਵਾਲ ਤੇ ਦੱਸਿਓ। ਤੇ ਤੁਸੀਂ 1500 ਬੰਦਾ 20-25 ਮਿੰਟ ਤੱਕ ਮੇਰੇ ਨਾਲ ਜੁੜਿਆ ਰਿਹਾ, ਤੁਹਾਡਾ ਦਿਲੋਂ ਸ਼ੁਕਰੀਆ। ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਮੈਂ ਵੀ ਹੁਣ ਅਗਲੀ ਵੀਡੀਓ ਕਰਾਂਗੇ ਡਰਾਈਵਰ ਕਿਸ ਤਰ੍ਹਾਂ ਆ ਸਕਦੇ ਆ ਤੇ ਕੀ ਕੀ ਚਾਹੀਦਾ ਤੇ ਇੱਥੇ ਆ ਕੇ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਡਰਾਈਵਰ ਦੇ ਮੂੰਹੋਂ ਸੁਣਾਂਗੇ। ਤੇ ਇਹਦੀ ਵੀ ਮੈਂ ਸਟੋਰੀ ਸੁਣੀ ਆ, ਥੋੜ੍ਹੀ ਜਿਹੀ ਸੁਣਾ ਦੇਵਾਂ। ਇਹਨੇ ਵੀ ਬੜੇ ਕੁਛ ਕਿਹਾ ਵੀ ਯਾਰ ਮੇਰਾ ਲੱਗਦਾ ਨਹੀਂ ਸੀ, ਮੈਂ ਤਾਂ ਸੋਚ ਲਿਆ ਸੀ ਵੀ ਕੈਨੇਡਾ ਦਾ ਮੇਰਾ ਲੱਗਣਾ ਹੀ ਨਹੀਂ, ਪਰ ਜਦੋਂ ਲੱਗਾ ਕਹਿੰਦਾ ਪਤਾ ਵੀ ਨਹੀਂ ਲੱਗਾ। ਕਹਿਣ ਦਾ ਮਤਲਬ ਵੀ ਆਸ ਨਾ ਛੱਡੋ, ਲੱਗ ਜੂ, ਸਭ ਦਾ ਲੱਗ ਜੂ, ਜਿਨ੍ਹਾਂ ਦੀ ਨੀਤ ਆ ਵੀ ਬਾਈ ਸਾਲਾ ਜਾਣਾ ਹੀ ਜਾਣਾ, ਲੱਗ ਜੂ। ਐਡੀ ਵੱਡੀ ਵੀ ਨਹੀਂ ਗੱਲ ਹੈਗੀ ਆ, ਬਸ ਥੋੜ੍ਹਾ ਜਿਹਾ ਨੌਲੇਜ ਚਾਹੀਦੀ ਆ। ਥੋੜ੍ਹਾ ਉਹੀ ਗੱਲ ਆ ਵੀ ਟਿਕਟੌਕ ਤੇ ਨੱਚਣ ਵਾਲੀਆਂ ਦੇ ਠੁਮਕੇ ਛੱਡ ਕੇ ਥੋੜ੍ਹੀ ਆਪਣੀ ਇੰਗਲਿਸ਼ ਸਟਰੋਂਗ ਕਰੋ। ਤੇ ਉਹ ਤਾਂ ਠੁਮਕੇ ਤਾਂ ਸਾਰੀ ਉਮਰ ਦਿਖਦੇ ਰਹਿਣੇ ਆ, ਵੀ ਜਿਹੜੀ ਇੰਗਲਿਸ਼ ਆ ਇਹ ਕੰਮ ਵੀ ਆਉਣੀ ਆ ਅੱਗੇ, ਹਨਾ, ਤੁਹਾਡੇ ਇੱਥੇ ਪਹੁੰਚਣ ਤੱਕ ਜੋ ਵੀ ਆ, ਇੱਥੇ ਪਹੁੰਚਣ ਤੋਂ ਬਾਅਦ ਵੀ ਸਹਾਈ ਹੁੰਦੀ ਆ। ਚੱਕਰ ਪਤਾ ਕੀ ਆ ਯਾਰ, ਉਹ ਵੀ ਸੱਚੇ ਆਈਲੈਟਸ ਦਾ ਉਹਨੇ ਕੀਤਾ ਆ। ਹੁਣ ਕੱਲ੍ਹ ਨੂੰ ਇੱਥੇ ਕੋਈ ਵਾਰਦਾਤ ਹੋ ਜਵੇ, ਕੋਈ ਅੱਗ ਲੱਗ ਜਵੇ, ਕੁਛ ਹੋ ਜਵੇ, ਹੁਣ ਤੁਸੀਂ ਜਦੋਂ ਐਂਬੂਲੈਂਸ ਨੂੰ ਕਿਤੇ ਵੀ ਫੋਨ ਕਰਨਾ, ਥੋੜ੍ਹਾ ਬਹੁਤਾ ਬੰਦਾ ਸਮਝਾਉਣ ਵਾਲਾ ਤਾਂ ਚਾਹੀਦਾ। ਇੱਥੇ ਇਦਾਂ ਦੇ ਵੀ ਬੰਦੇ ਮੈਂ ਆਪਣੀ ਅੱਖੀਂ ਦੇਖੇ ਆ। ਜਾਂਦਾ ਜਾਂਦਾ ਲਾਸਟ ਗੱਲ, ਸਕੇਲ ਹੁੰਦੀ ਆ ਨਾ, ਸਕੇਲ ਜਿੱਥੇ ਟਰੱਕਾਂ ਦਾ ਉਹ ਕਰਦੇ ਆ, ਜੇ ਤਾਂ ਓਪਨ ਆ, ਉਹਨਾਂ ਨੂੰ ਇੰਨਾ ਨਹੀਂ ਪੜ੍ਹਨਾ ਆਉਂਦਾ, OPEN, ਉਹ ਇਹ ਦੇਖ ਲੈਂਦੇ ਆ ਵੀ ਚਾਰ ਅੱਖਰ ਆ, ਕਲੋਜ਼, ਜੇ ਕਲੋਜ਼ ਆ ਤਾਂ ਉਹ ਕਹਿੰਦੇ ਪੰਜ ਅੱਖਰ ਆ, ਬੰਦ ਆ। ਇਦਾਂ ਦੇ ਬੰਦੇ ਹੈਗੇ ਆ, ਮੈਂ ਗੱਲ ਸੁਣਦਾ ਹੁੰਦਾ ਸੀ, ਪਰ ਅੱਖੀਂ ਵੀ ਦੇਖੇ ਆ। ਤੇ ਜਾਂਦਾ ਜਾਂਦਾ ਇਹੀ ਕਹਿਣਾ, ਸਾਰਿਆਂ ਗਰੁੱਪਾਂ 'ਚ, ਫੇਸਬੁੱਕ ਦੇ, WhatsApp, ਆਪਣੇ ਫੈਮਿਲੀ ਗਰੁੱਪਾਂ 'ਚ ਸ਼ੇਅਰ ਕਰ ਦਿਓ ਜੀ। ਤੇ ਹਾਂ, ਜਦੋਂ ਤੁਸੀਂ ਵੀਡੀਓ ਸ਼ੇਅਰ ਕਰਨੀ ਆ, ਆਪਸ਼ਨ ਆਉਂਦਾ ਹੁੰਦਾ ਇੱਕ ਫੇਸਬੁੱਕ ਦੇ ਆਪਣੇ ਫਰੈਂਡਾਂ ਨੂੰ ਟੈਗ ਕਰਨ ਦਾ, ਉਹਨਾਂ ਨੂੰ ਟੈਗ ਕਰੋ। ਵੈਸੇ ਤਾਂ ਭਾਵੇਂ ਉਹ ਤੁਹਾਡੀਆਂ ਹੋਰ ਟੈਗ ਵੀਡੀਓ ਤੋਂ ਭਾਵੇਂ ਕਹਿੰਦੇ ਹੋਊਗੇ ਐਵੇਂ ਟੈਗ ਕਰਦਾ, ਐਸੇ ਟੈਗ ਤੋਂ ਨਹੀਂ, ਖੁਸ਼ ਹੀ ਹੋਣਾ ਆ। ਹਰ ਇੱਕ ਚਾਹਵਾਨ ਆ ਵੀ ਕਿਸ ਤਰ੍ਹਾਂ ਕੀ ਕੀ ਹਿਸਾਬ ਕਿਤਾਬ ਕੈਨੇਡਾ ਦਾ। ਤੇ ਹੱਸਦੇ ਰਹੋ, ਵੱਸਦੇ ਰਹੋ ਤੇ ਦਿਖਾ ਦਿਓ ਸਾਰਿਆਂ ਨੂੰ, ਟੂਰਿਸਟਾਂ ਨੂੰ ਸਪੈਸ਼ਲੀ, ਜਿਹੜੇ ਟੂਰਿਸਟ ਆਉਣ ਦੇ ਚਾਹਵਾਨ ਆ, ਤੇ ਬੋਰੀਆਂ ਇਕੱਠੀਆਂ ਕਰ ਲਓ <laughs> ਪੈਸਿਆਂ ਦੀਆਂ। ਓਕੇ ਜੀ, ਸ਼ੇਅਰ ਕਰ ਦਿਓ। ਅਡੀਓਸ।